ਪਾਇਆ ਕਰੋ।
ਇਹ ਹੁਣ ਗੁੰਨਣ ਵਾਲੀ ਵੀ ਪਾਣੀ।
ਹਾਂ, 8:45
9 ਵਜੇ ਤੂੰ ਚਾਚੀ ਤੋਂ ਰੋਟੀ ਪਾ ਦਿੱਤਾ।
ਪਾ ਦੂੰਗੀ, ਕੋਈ ਨਹੀਂ, 9:15 ਵਜੇ।
ਅਰੇ ਹੋ ਪਤਾ ਨਾ ਰੋਟੀ ਥੱਲੇ ਨਿਕਲ ਮੈਂ ਧੱਕੇ ਨਾਲ ਕੱਢ ਦੇਣਾ, ਮੈਂ ਉਹ
ਇਹ ਨਾ ਅਮਰ ਨੂੰ ਦੇ ਦੀ ਪਾਣੀ ਪੀਣ ਨੂੰ ਗਲਾਸ।
ਸਾਫ
ਘੜਾ ਭਰਤਾ ਅੰਦਰ, ਉਹਦੇ ਚ ਲੈ ਲੂਗਾ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਫਿਰ ਜੇਠੇ ਜਵਾਕਾਂ ਨੂੰ ਆਖਿਆ ਅੰਬ ਖਵਾਉਣੇ ਚਾਹੀਦੇ ਹਨ।
ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਜੇਠੇ ਜਵਾਕ ਨੂੰ ਆਂਹਦੇ ਅੰਬ ਖਵਾਉਣੇ ਚਾਹੀਦੇ ਜੇਠ ਦੇ ਆਂਹਦੇ ਪਹਿਲਾਂ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ 9 ਵੱਜਣ ਵਾਲੇ ਆ। ਅੱਜ ਆਪਣਾ ਥੋੜਾ ਜਿਹਾ ਕੰਮ ਲੇਟ ਹੋ ਗਿਆ। ਅੱਜ ਬਣਨੀ ਆਪਣੇ ਤੂੜੀ ਬਣਾਉਣ ਵਾਲੀ ਮਸ਼ੀਨ ਆਉਣੀ ਆ। ਕੱਪੜੇ ਧੋ ਕੇ ਤੇ ਸੋਨੀ ਨੂੰ ਕਿਹਾ ਵੀ ਦਵਾ ਦਵ ਸੁੱਕਣੇ ਪਾ ਦੇ, ਜਦ ਤੱਕ ਸੁੱਕ ਜਾਣਗੇ, ਕਿਉਂ ਮੁੜ ਕੇ ਕੰਡ ਜੀ ਉੱਡੂਗੀ। ਤੇ ਸਬਜ਼ੀ ਬਣਾ ਲਈਏ ਆਪਾਂ। ਦਾਲ ਪਈ ਆ, ਨਾਲ ਬਣ ਜੂਗੀ ਇੱਕ ਸਬਜ਼ੀ ਤੇ ਵਧੀਆ ਸੋਹਣਾ ਰੋਟੀ ਮਿੰਟ ਇੱਕ ਚ ਲਾ ਕੇ ਆਟਾ ਗੁੰਨ ਕੇ ਆਪਾਂ ਰੋਟੀਆਂ ਪਕਾ ਲਾਂਗੇ। ਤੇ ਚਲੋ ਜੀ, ਵਲੌਗ ਸ਼ੁਰੂ ਕਰ ਲਿਆ ਤੇ ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਇਹਦੇ ਨੇ ਤੂੰ ਚਾਹ ਧਰ, ਦਾਲ ਧਰਤੀ ਤੱਤੀ।
ਹਾਂ,
ਲੋ ਜੀ, ਅੱਜ ਤਾਂ ਨਹਾਤੇ ਵੀ ਨਹੀਂ, ਇੰਨਾ ਥੱਕ ਗਈ ਸੀ ਰੋਟੀਆਂ ਪਕਾ ਕੇ, ਸੌਂ ਗਈ ਜਾ ਕੇ ਮੈਂ ਤਾਂ। ਹੁਣ ਵੱਜ ਗਏ 2:30, ਇਹਨਾਂ ਨੂੰ ਆਪਾਂ ਰੋਟੀਆਂ ਖਵਾ ਲਈਏ ਤੂੜੀ ਵਾਲੇ ਬੰਦਿਆਂ ਨੂੰ ਜਿਹੜੇ ਲੱਗੇ ਪਏ ਆ। ਇੱਕ ਪਾਸੇ ਚਾਹ ਧਰ ਲੈਂਦੇ। ਲਿਆ ਲਿਆ ਤੇਰਾ ਦਵਾ ਦਵਾ ਛੇਤੀ ਬਣ ਜੇ। ਆ ਵੀਰ ਜੀ ਧਰ ਗਿਆ ਸੀ ਦਾਲ ਕਿ ਤੂੰ ਧਰੀ?
ਮੈਂ ਧਰ ਕੇ, ਮੈਂ ਧਰੀ। ਮੈਂ ਕਿਹਾ ਮੈਂ ਪਾਣੀ ਪਾਉਂਦੀ ਪਾਉਂਦੀ ਦਾਲ ਤੱਤੀ ਹੋ ਗਈ।
ਲੈ ਕੇ ਸਿੱਟ ਦੇ ਫਿਰ।
ਬਸ ਸੜ ਗਈ। ਮੈਂ ਤਾਂ ਡੱਬਾ ਵੀ ਵੱਡਾ ਲੈ ਲਿਆ ਉਦੋਂ, ਡੱਬੇ ਕੀ ਵੱਡੇ ਕੀ ਹੁਣ ਧਰ ਦੇ।
ਲੈ ਲੈ ਫੜ, ਫੜ ਕੇ ਸਿੱਟ ਦੇ ਚਾਹ। ਮੈਂ ਪੁੱਛ ਹੀ ਲਵਾਂ ਵੀ ਰੋਟੀ ਖਾਣੀ ਪਹਿਲਾਂ ਕਿ ਟਰਾਲੀ ਲਾਉਣੀ ਆ ਬਾਈ?
ਪੁੱਛ ਨਾ, ਰੋਟੀ ਅਗਲਿਆਂ ਦੀ ਬਹੁਤ ਚਿਰ ਦੀ ਰੋਟੀ ਖਾਣਗੇ। ਇਹ ਸਾਸਰੀ ਤਾਂ ਤੜਕੇ ਨੂੰ ਫਿਰ ਸੌਖਾ ਹੋ ਠੀਕ ਹੈ, ਠੀਕ ਹੈ, ਮੂੰਗੀ ਛੋਲੇ ਹੁਣ ਕੋਲ ਕੋਲ ਤਾਂ ਹੋਰ ਤਾਂ ਹੋਰ ਤੂੜੀ ਤਾਂ ਆਪਣੀ ਅੱਜ ਸਾਰੀ ਬਣ ਜਾਣੀ ਹੈ, ਹਨਾ?
ਕਾਹਦੀ ਧਰਨੀ ਆ ਆਪਣੇ? ਹਾਂ ਹਾਂ।
ਹਾਂ, ਥੋੜੀ ਜਿਹੀ ਧਰ ਲਾਂਗੇ ਬਸ। ਉਹ ਹੈਗੀ ਆ ਕੱਦੂਆਂ ਦੀ, ਬਾਕੀ ਇੱਕ ਧਰ ਲਾਂਗੇ ਆਪਾਂ। ਤੜਕੇ ਦਾ ਵੀ ਸਰ ਜੂ, ਜਿਹਨੇ ਰਾਤ ਨੂੰ ਖਾਣੀ ਆ ਉਹ ਵੀ ਖਾ ਲੇ।
ਤੜਕੇ ਫਿਰ ਰੋਟੀਆਂ ਰਹਿ ਜਾਣਗੀਆਂ, ਆਟਾ ਗੁੰਨ ਕੇ ਤੇ ਰੋਟੀਆਂ ਆ ਕੇ ਵੀ ਨਾ ਬਣਾਵਾਂਗੇ। ਭੋਗ ਤੋਂ ਆ ਕੇ ਜਾਂਦਾ ਅਗਲਾ ਉਹ ਆਰਾਮ ਕਰਨੀ ਜਾਂ ਦਾਲ ਪਈ ਹੋਊਗੀ ਤਾਂ ਰੋਟੀਆਂ ਲੈ। ਨਹੀਂ ਫਿਰ ਆਥਣੇ ਕੱਲ ਨੂੰ ਫੇਰ ਆ ਕੇ ਧਰਨੀ। ਬਸ ਦਾਲ ਧਰ ਦੇ।
ਲਿਆ ਵਿਚਾਰੇ ਨੂੰ ਮਾਮਾ ਚਾਰ ਆ ਖੱਟਾ ਮਿੱਠਾ ਜਿਹਾ ਧਰ ਦਿੰਦੀ ਹੈ।
ਧਰ ਦੇ, ਧਰ ਦੇ, ਆਵੇ ਪਿਆ ਹੋਰ ਡੱਬੇ।
ਇਹ ਚਟਣੀ ਧਰਦਾ।
ਦੇਖ ਲਾ, ਰਹਿਣ ਦੇ ਤੂੰ।
ਹੈਂ?
ਚਟਣੀ ਰਹਿ ਤੇ ਆਪਣੇ ਤਾਂ ਗੰਢੇ ਮੁੱਕਦੇ ਜਾਂਦੇ ਆ। ਚਾਰ ਦੇ, ਮੈਂ ਤਾਂ ਦੁਪਹਿਰੇ ਚਾਰ ਘੱਲਿਆ ਸੀ, ਉਹਨਾਂ ਨੇ ਖਾ ਲਿਆ। ਆ ਚਾਰ ਜਿਹਾ ਦੇ ਦਿਆ ਆ ਮੌਤ ਵਾਲਾ। ਆ ਉਹੀ ਰਹਿ ਗਏ ਗੰਢੇ। ਖਣੀ ਲਾਊਗਾ, ਖਣੀ ਕਹੂਗਾ ਹੁਣ ਇੱਥੋਂ ਹੀ ਪੱਟ ਲਿਆ ਕਰਾਂ।
ਨਹੀਂ ਨਹੀਂ, ਹਜੇ ਨਹੀਂ ਪੱਟਣੇ ਆਪਣੇ।
ਆਹ ਫਿਰ ਲੈ ਲਈਏ ਕਿ ਹਾਂ ਆਹ ਤਾਂ 100 ਦੇ 7 ਕਿਲੋ ਕਰਤੇ, 100 ਦੇ 7 ਕਿਲੋ।
ਹਰਾ ਚੱਲ ਕਿਤੇ ਤਾਂ ਹੋਇਆ।
ਫਿਰ ਤਾਂ ਮੈਂ ਆ ਝੋਲਾ ਭੋਲਾ ਬਾਹਰ ਕੱਢ ਦੂੰਗੀ ਤੂੰ ਠੀਕ ਆ। ਉਦੋਂ ਮੈਂ ਕਿ ਰੋਟੀ ਲਿਆਓ। ਵਿੱਚ ਹੀ ਪਾਉਣਾ ਤੇ ਵਿੱਚ ਹੀ ਝੋਲਾ ਡੋਲ ਨਹੀਂ ਵਾਂਝੀ ਦੇ ਅੰਦਰ ਕਰ ਦੇਵਾਂਗੇ। ਹੋਰ ਉਹਨਾਂ ਤਾਂ ਜੱਗ ਚ ਪਾ ਕੇ ਚਾਹ ਦੇਵਾਂਗੇ। ਸੌਂਫ ਪਾਉਣੀ ਸੀ, ਭੋਰਾ ਪਾਓ। ਆਪਣੀ ਹਾਂ ਤੂੰ ਪੁੱਛੀ ਵੀਰ ਜੀ ਨੂੰ ਕਹ ਚਾਹ ਕਦੋਂ ਕੁ ਧਰਨੀ ਆ, ਕਦੋਂ ਪਾਉਣਾ, ਉਦੋਂ ਹੀ ਬਣਾਵਾਂਗੇ ਆਪਾਂ। ਪੂਰਾ ਚੱਜ ਦੀ ਬਣ ਜੂਗੀ।
ਲਾਉਣੀ ਆ ਫੋਨ।
ਆਹੋ ਪੁੱਛੀ ਕਿੰਨਾ ਟਾਈਮ ਹੋ ਗਿਆ? 2:45 ਹੋ ਗਏ।
ਅਰੇ ਤੂੜੀ ਤਾਂ ਇੰਨੀ ਆਈ ਜਾਂਦੀ ਆ ਨਾ ਕਰਦਾ, ਬਾਹਲੀ ਤੂੜੀ ਆਈ ਜਾਂਦੀ।
ਪੁੱਛ ਲਾ। ਹੈਂ ਭੈਣੇ, ਮੈਂ ਤਾਂ ਤਾਂ ਹੀ ਮੈਂ ਤਾਂ ਮਾਰ ਕੇ ਚੜਾਉਂਗੀ। ਕਮਰੇ ਤਾਂ ਨਹੀਂ ਖੁੱਲੇ?
ਨਹੀਂ ਨਹੀਂ, ਡਾਏ ਉਹ।
ਆਹ ਖੁੱਲਾ ਛੱਡਿਆ ਆ। ਕਮਰੇ ਡਾ ਦੇ, ਬਾਹਲਾ ਕੁਛ ਆਈ ਜਾਂਦਾ। ਕਮਰੇ ਬੰਦ ਕਰ, ਬੰਦ ਕਰ ਦੇ। ਮੇਰਾ ਤਾਂ ਇੱਧਰ ਛੇਤੀ ਅੰਦਰ ਜਾਊਗੀ। ਤੜਕੇ ਦਾ ਪਾਇਆ ਕੈਪਸੂਲਾਂ ਨੂੰ ਵੀ।
ਸੋਨੀ ਨੂੰ ਬੁਲਾਇਆ ਹੁਣ ਆਪਾਂ ਸ਼ਾਮ ਨੂੰ। ਟਾਈਮ ਵੱਜ ਗਏ 5। ਸੁਬਾਹ ਲਾਏ ਨਹੀਂ ਸੀ ਪੋਚੇ, ਤੂੜੀ ਬਣਾਉਂਦੇ ਸੀ ਕਰਕੇ। ਮੈਂ ਕਿਹਾ ਸੋਨੀ ਹੁਣ ਨਹੀਂ ਟਾਈਮ, ਤੂੜੀ ਉੱਡਣੀ ਆ ਤੇ ਹੁਣ ਤੂੰ ਜਾ ਤੇ ਸ਼ਾਮ ਨੂੰ ਆਈ। ਆਪਾਂ ਲਾਤਾ ਮੂਹਰੇ ਮੂਹਰੇ ਝਾੜੂ ਤੇ ਸੋਨੀ ਨੇ ਲਾਤਾ ਬਰਾਂਡੇ 'ਚ ਕਮਰਿਆਂ 'ਚ ਪੋਚਾ। ਤੇ ਹੁਣ ਆਪਾਂ ਨੂੰ ਸੱਦ ਹੈਂ ਮੰਜੇ ਕੱਢ ਦੇ, ਇੱਥੇ ਖੜੇ ਕਰ ਦੇ ਬਰਾਂਡੇ 'ਚ।
ਮੰਜੇ ਹੁਣ ਦੀਦੀ।
ਇੰਨਾ ਤੇ ਮੈਂ ਮਾੜਾ ਜਿਹਾ ਗਿੱਲਾ ਪੋਚਾ ਫੇਰੀ, ਇਹ ਦਹੀਂ ਲਾ ਕੇ ਸਿਰ ਨੂੰ ਬਹਿ ਜਾਂਦੇ ਆ, ਤਾਂ ਕਰਕੇ ਹੋਏ ਵੇ ਐ। ਲਓ ਜੀ, ਆਪਾਂ ਨੂੰ ਵੱਜ ਗਈ ਆਵਾਜ਼ ਉਧਰ, ਕਮਰਾ ਰਹਿ ਗਿਆ ਇੱਕ ਤੇ ਅੱਧਾ ਕੁ ਰਹਿ ਗਿਆ ਬਰਾਂਡਾ। ਤੇ ਆਪਾਂ ਲੈ ਕੇ ਚੱਲਦੇ ਆ ਆਟਾ ਤੇ ਧਾਰਾਂ ਚੋਲਦੇ ਆ। ਆ ਗਈ, ਆ ਗਈ ਮੈਂ ਆਟਾ ਲੈ ਕੇ। ਚਲੋ ਜੀ, ਹੁਣ ਚੋਲ ਗਏ ਧਾਰਾਂ। ਅੱਜ ਤਾਂ ਇਕੱਠਾ ਹੀ ਨਹਾਤਾ ਜਾਣਾ ਸ਼ਾਮ ਨੂੰ, ਸਾਰੇ ਦਿਨ ਦਾ ਟਾਈਮ ਨਹੀਂ ਲੱਗਾ। ਪਹਿਲਾਂ ਰੋਟੀ ਪਕਾਈ, ਫਿਰ ਪੈ ਗਈ ਬਿੰਦਕ। ਓਏ ਬਾਲਟੀ ਨੂੰ ਮੂੰਹ ਮਾਰੀ ਜਾਂਦੀ ਵੱਛੀ, ਫੜ ਕਾਵਰਪ੍ਰੀਤ। ਆ ਗਈ ਬਸ ਮੈਂ, ਮਸ਼ੀਨ ਲਾ ਲਈ ਆ। ਹੈ ਤੈਨੂੰ ਉੱਥੋਂ ਭਰ ਕੇ ਲਿਆ ਸੀ ਕਿ ਚੱਲਦਾ ਟੁੱਲੂ ਪੰਪ?
ਚੱਲੀ ਜਾਂਦਾ ਜੇ ਭਰਨੀ ਤਾਂ ਭਰ।
ਕੋਈ ਨਹੀਂ, ਭਰ ਲੈਂਦੇ ਆ ਆਟਾ ਲਿਆਓ ਫੇਰ ਇੱਧਰ ਹੋ
ਮੋਟਰ ਚੱਲਦੀ ਆ।
ਚੱਲੀ ਜਾਂਦਾ।
ਇਹਨੂੰ ਨਵਾ ਲਿਆ ਵਿਚਾਰੇ ਨੂੰ, ਪੀ ਲਾ ਲੈ।
ਦੇਖੀ। ਓਏ, ਆਟਾ ਲਿਆਓ ਕੀ ਤੇਰਾ ਦੇਖੀ ਜੇ ਆਂਦੀ ਇਹ।
ਖੜ ਜਾ ਹੁਣ ਭੈਣ ਚੋਦ ਦੀ।
ਨਹੀਂ, ਮੈਂ ਖੜਦੀ ਆ ਮੂਹਰੇ, ਤੂੰ ਬਸ।
ਆਦਮੀ ਕੀ ਖੇਡਣੀਆਂ ਖੇਡਦੀ। ਮੁਸਲੀਆਂ ਭਰ ਭਰ ਲਈ ਜਾਂਦੀ।
ਭੁੰਨੀ ਵੱਟਾ ਜਿਹਾ ਕੱਢ ਕੇ ਨਾ ਦਾਣਾ ਤੇ ਲਾਓ। ਆਟੇ ਡਰਮ ਤਾਂ ਮਾਰਿਆ ਤੁਸੀਂ ਥੱਲੇ ਡੋਲ ਦੇਣਾ। ਮੁੜ ਕੇ ਭਿਆ ਕੇ ਨਹੀਂ ਲਿਆਉਂਦੇ ਟਾਈਮ।
4 ਕਿਲੋ 4 ਕਿਲੋ ਵੱਧ ਪਿਆ।
ਹੁਣ ਘਟ ਜੂ।
ਬੰਦ ਕਰ ਦੇ ਕੈਮਰਾ। ਨਹੀਂ ਪਾਉਣਾ। ਆਪਾਂ ਕੰਮ ਨਿਬੜ ਗਿਆ। ਉਧਰ ਦਿਖਾਉਂਦੇ ਆ ਤੁਹਾਨੂੰ, ਸਰਦਾਰ ਜੀ ਚੋ ਕੇ ਧਾਰਾਂ ਦੁਬਾਰਾ ਤੋਂ ਨਵਾਉਣ ਲੱਗੇ ਆ ਗਾਈਆਂ ਨੂੰ। ਤਿੰਨ ਟਾਈਮ ਨਵਾਉਣੀਆਂ ਪੈਂਦੀਆਂ ਵਿਚਾਰੀਆਂ ਗਰਮੀ ਕਰਕੇ। ਤੇ ਆਪਾਂ ਲਾਤੇ ਆ ਮੰਜੇ ਲੈਣ ਵਾਰ ਸਾਰਿਆਂ ਦੇ, ਕੂਲਰ ਲਾਤਾ ਸਿੱਧਾ ਕਰਕੇ। ਹੁਣ 2-3 ਦਿਨ ਤੋਂ ਨਾ ਏਸੀ ਫਿਰ ਦੋ ਚੱਲਦੇ ਆ ਜੇ ਰਾਤ ਨੂੰ, ਤੇ ਕੂਲਰ 'ਚ ਵਧੀਆ ਪਾਣੀ ਪਾ ਕੇ ਠੰਡੀ ਹਵਾ ਹੁੰਦੀ ਹੈ ਸਾਰਿਆਂ ਦੇ ਲੈਣ ਵਾਰ। ਤੇ ਆਹ ਡਾਹਤਾ ਲੀਜਾ ਦਾ ਤੇ ਕੈਪਟਨ ਦਾ ਮੰਜਾ, ਇੱਥੇ ਤੱਕ ਹਵਾ ਮਾਰਦੀ ਆ। ਤੇ ਉਹ ਸਾਰੇ ਡਾਹ ਲਏ ਆ ਆਪਾਂ ਲੈਣ ਵਾਰ। ਨਾਲੇ ਉਹ ਆਪਣੀ ਜਿਹੜੀ ਬਚਪਨ ਵਾਲੀ ਆ, ਉਹ ਥੋੜੀ ਫੀਲਿੰਗ ਜਿਹੀ ਆਉਂਦੀ ਆ। ਪਹਿਲੀ ਰਾਤ ਤਾਂ ਤਾਰਿਆਂ ਜਿਹਾਂ ਵੱਲੇ ਝਾਕਦੇ ਝਾਕਦੇ ਇੱਕ ਆਏਂ ਆ ਥੱਕੇ ਹੁੰਨੇ ਕਰਕੇ ਨੀਂਦ ਆ ਜਾਂਦੀ ਆ। ਤੇ ਅੱਗੇ ਵੇਲਾ ਬਾਹਰ ਪੈਣਾ, ਬਾਤਾਂ ਸੁਣਨੀਆਂ, ਤਾਰੇ ਗਿਣਦਿਆਂ ਗਿਣਦਿਆਂ ਨੂੰ, ਦੇਖਦਿਆਂ ਨੂੰ ਤਾਂ ਨੀਂਦ ਆ ਜਾਣੀ ਗਰਮੀ 'ਚ। ਤੇ ਵਧੀਆ ਆਪਣਾ ਕੂਲਰ ਵੱਡਾ ਏ, ਠੰਡੀ ਹਵਾ ਮਾਰਦਾ। ਬਸ ਪੈਪ ਲਾ ਕੇ ਕੂਲਰ ਭਰਦੇ ਆ। ਤੇ ਹੁੰਨੇ ਇੱਧਰ ਰੋਟੀ ਪਾਣੀ ਵੱਲੀ। ਤੇ
ਹਾਂ, ਦਾਣਾ ਤਾਂ ਲਾ।
ਦੁੱਧ ਇੱਕ ਦੋ ਵਾਰ ਤਾਂ ਆ ਗਿਆ ਉਬਾਲਾ ਦੁੱਧ ਨੂੰ। ਹੁਣ ਇਹਦੇ ਥੱਲੇ ਹੋਰ ਕਰਦਾ ਅੱਗ ਥੋੜੀ ਜਿਹੀ। ਹੋਰ ਸਾਰਿਆਂ ਨੇ ਥੱਕੇ ਹੰਭੇ ਆਉਣਾ। ਕਰਨ ਵੀ ਤੂੜੀ ਟਰੈਕਟਰ ਤੇ ਗੇੜੇ ਲਾਉਂਦਾ, ਖੇਡ ਕੇ ਆਊਗਾ ਕਰਨ ਤਾਂ ਹੁਣ ਮੈਨੂੰ ਲੱਗਦਾ ਖੇਡਣ ਚਲਿਆ ਗਿਆ ਉੱਥੇ ਹੀ, ਟਰੈਕਟਰ ਉੱਥੋਂ ਹੀ ਲੈ ਕੇ ਹੀ ਆਊਗਾ ਰਾਤ ਨੂੰ। ਚੱਲ ਕੋਈ ਨਹੀਂ, ਉਹਨੇ ਆਪਦਾ ਕੰਮ ਕਰਤਾ। ਵੇਚ ਆਇਆ ਖਣੀ, ਕਹਿੰਦਾ 7500 ਦੀ ਤੂੜੀ ਵੇਚ ਕੇ ਆਇਆ।
ਦੇ ਤੇ ਪੈਸੇ ਨਾਲ।
ਨਾਲ ਹੀ ਦੇ ਦੇਣੇ ਸੀ ਫਿਰ ਅਗਲੇ ਨੇ।
ਇੱਥੇ ਜਾ ਕੇ ਫਿਰ ਕੁਰਸੀ ਕੋਲੇ ਪੱਖਾ।
ਚਲੋ ਜੀ,
ਠੀਕ ਆ।
ਕਰਦੇ ਆਂ video ਦਾ ਐਂਡ।
ਬਾਈ ਬੰਦਾ ਇੱਧਰ ਲਾ ਦੇ ਪੱਖਾ।
ਤੇ ਜੇ vlog ਨੂੰ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ video ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਕੱਲ ਨਵੇਂ vlog ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਗਰਮੀ ਦਿਨੋਂ ਦਿਨ ਬਹੁਤ ਜ਼ਿਆਦਾ ਹੋਈ ਜਾਂਦੀ ਆ। ਤੇ ਚਲੋ ਜੀ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।